ਛੇ ਛੇ ਰੁਪਈਏ ਬਾਈ ਰੇਟ ਮੰਗੀ ਜਾਂਦੇ ਆ, ਛੇ ਛੇ ਰੁਪਈਏ ਦੇ ਹਿਸਾਬ ਨਾਲ ਬਾਈ ਜਾਂਦੇ ਚੱਕੋ ਨਾਲੇ, ਐਡੀ ਗੱਲ ਨਹੀਂ।
ਆਓ ਛੇ ਰੁਪਏ, ਛੇ ਰੁਪਏ।
ਤੇ ਵੈਸੇ ਪੰਜ ਰੁਪਈਏ ਵੀ, ਚਾਰ ਰੁਪਈਏ, ਛੇ ਰੁਪਈਏ
ਪੰਜ ਵੀ ਦੇ ਦੇਣੀ ਹੈ, ਆੜਤ ਕੋਈ ਨਹੀਂ ਹੈ, ਛੇ ਰੁਪਏ ਪੰਜ ਵੀ ਦੇ ਦੇਣੀ ਹੈ।
ਸਹੀ ਹੈ। ਇਸ ਦਾ ਰੇਟ ਵੀ ਜਿਹੜਾ ਦਸ ਦਸ ਰੁਪਈਏ ਡਾਊਨ ਹੋ ਗਿਆ ਜੀ। ਇੱਧਰ ਬਾਈ ਕੋਲ ਲਸਣ ਬਹੁਤ ਐਨ ਚਿੱਟੇ ਬਗਲਿਆਂ ਵਰਗਾ ਕਰਾਂ ਦੀ ਪਿਆ ਜੀ। ਇਹਨਾਂ ਦਾ ਰੇਟ ਕੀ ਦਿੰਦਾ ਜੀ?
ਇਹ
ਤੀਹ ਰੁਪਈਏ ਗੋਭੀ ਦਾ ਰੇਟ ਰਹਿ ਗਿਆ, ਜਿਹੜਾ ਸੱਠ ਸੱਠ, ਪੰਜਾਹ ਪੰਜਾਹ, ਪਚਵੰਜਾ ਪਚਵੰਜਾ ਰੁਪਈਏ ਜਿਹੜਾ ਗੋਭੀ ਦਾ ਰੇਟ ਚੱਲੀ ਜਾਂਦਾ ਜੀ, ਥੱਲੇ ਆਉਣਾ ਸ਼ੁਰੂ ਹੋ ਗਿਆ ਜੀ। ਤੇ ਬਾਈ ਤੋਂ ਭਾਈ ਲਾ ਬਾਰਾਂ ਤੇਰਾਂ ਵਾਲਾ ਵੀ ਹੈਗਾ, ਜਿੰਨੀ ਕੁਆਲਿਟੀ ਜਿੰਨਾ।
ਆ ਵਿੱਚ ਬਾਰਾਂ ਤੇਰਾਂ ਪੰਦਰਾਂ ਮੰਗ ਰਹਾ ਆ। ਡਿਫੈਕਟਡ ਆ, ਡਿਫੈਕਟਡ ਜਿੰਨੇ ਬਾਅਦ ਆ ਚੀਜ਼ ਆ ਚੀਜ਼ ਮਾਰਦੇ ਜਿਹੜੇ ਪਾਈ ਅੱਧਾ ਕਿਲੋ ਕਿਲੋ ਖਾਂਡੇ ਦੀ ਦਾਗੀ ਨਿਕਲਣਾ ਹੀ ਨਿਕਲਣਾ।
ਹੂੰ ਸਹੀ ਹੈ ਜੀ, ਸਹੀ ਹੈ ਜੀ। ਜਿੰਨਾ
ਆਪਾਂ ਆ ਦੇਖਾ।
ਇਹ ਪਿੱਛੇ ਪਿਆਜ਼ ਪੰਦਰਾਂ ਸੋਲਾਂ ਰੁਪਏ ਹੋ ਗਿਆ।
ਅੱਛਾ ਲੈ ਬਾਈ, ਕੱਲ ਵੀਡੀਓ ਬਣਾਈ ਸੀ, ਪਰਸੋਂ ਪਰਸੋਂ ਵੀਡੀਓ ਬਣਾਈ ਸੀ ਸਤਾਰਾਂ ਰੁਪਈਏ ਤੱਕ, ਬਾਈ ਨੇ ਦੱਸਿਆ ਜੀ ਵੀ ਸੋਲਾਂ ਸਤਾਰਾਂ, ਅੱਜ ਹੋ ਗਿਆ ਸਿੱਧਾ ਵੀਹ ਰੁਪਈਏ ਦੇ ਨੇੜੇ ਦਾ, ਦੋ ਤਿੰਨ ਰੁਪਈਏ ਦਾ।
ਵਧੀਆ ਪਿਆਜ਼ ਵੀਹ ਰੁਪਏ ਹੈ।
ਸਹੀ ਹੈ ਜੀ, ਜੇ ਵੀਹ ਰੁਪਈਏ ਟੌਪ ਦਾ ਪਿਆਜ਼ ਆ ਗਿਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ। ਤੇ ਅੱਜ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਹੋ ਗਿਆ ਬਾਈ, ਤੇ ਦਿਨ ਹੋ ਗਿਆ ਮਿੱਤਰੋ ਜਿਹੜਾ ਸ਼ੁੱਕਰਵਾਰ ਦਿਨ ਹੋ ਗਿਆ ਬਾਈ। ਤੇ ਮੂਲੀ ਇੰਨੀ ਕੁ ਜ਼ਿਆਦਾ ਮੰਡੀ ਦੇ ਵਿੱਚ ਆਈ ਜਾਂਦੀ ਹੈ ਵੀਰ ਭਰਾ, ਹਨਾ ਮੂਲੀ ਇੱਕੋ ਦਮ ਜਿਹੜਾ ਬਾਈ ਟ੍ਰੈਂਡ ਹੀ ਚੱਲ ਪਿਆ ਯਾਰ। ਭਾਵੇਂ ਮੈਂ ਨਾ ਇੰਨੀ ਮੂਲੀ ਆਈ ਜਾਂਦੀ, ਪਾਕਿਸਤਾਨ ਤੇ ਇੰਡੀਆ ਦੀ ਕੰਧ ਕਰ ਲੋ ਯਾਰ, ਕਿਉਂਕਿ ਮੰਡੀ ਦੇ ਵਿੱਚ ਵੀ ਕੰਧਾਂ ਹੋਈਆਂ ਪਈਆਂ ਇੱਕ ਹਿਸਾਬ ਦਾ ਮੂਲੀ ਦੀਆਂ, ਤੁਹਾਨੂੰ ਵਿਖਾਉਣੇ ਆ ਉਹ ਵੀ। ਤੇ ਇਧਰ ਗੋਭੀ ਦਾ ਰੇਟ ਵੀ ਬਾਈ ਹੋਰ ਘਟ ਗਿਆ, ਗੋਭੀ ਜਿਹੜੀ ਆ ਹੋਰ ਮੰਦੀ ਆ ਗਈ ਆ। ਬਾਕੀ ਅੱਜ ਦਸ ਰੁਪਈਏ ਦਾ ਜਿਹੜਾ ਮੰਦੀ ਆਈ ਆ। ਤੇ ਬਾਕੀ ਹੋਰ ਵੈਰਾਈਟੀਆਂ ਵੇਖਦੇ ਆ ਬਾਈ ਕੀ ਕੀ ਮੰਡੀ ਦੇ ਵਿੱਚ ਆਈਆਂ ਜੀ। ਕਹਿੰਦਾ ਕਹਿੰਦਾ ਮੇਰੀ ਵੀਡੀਓ ਬਣਾਈ, ਕਹਿੰਦਾ ਮੈਂ ਕਿਹਾ ਗੱਲ ਹੀ ਕੋਈ ਨਹੀਂ ਭਰਾ, ਲਓ ਬਾਈ। ਇਹ ਹੋਰ ਭਰਾ ਠੀਕ ਆ? ਲੈ ਬਾਈ ਇਧਰ ਬਾਈ ਦੀ ਵੀਡੀਓ ਬਣਾ ਦਈਏ। ਤੇ ਇਧਰ ਬਾਈ ਤੋਂ ਪੁੱਛਦੇ ਵੀ ਬਾਈ ਇੱਧਰ ਇੱਧਰ ਕਰਬਲ ਕਰਬਲ ਕਾਹਦੀ ਹੋਈ ਜਾਂਦੀ ਹੈ ਮੰਡੀ ਦੇ ਵਿੱਚ। ਬਾਈ ਨਾਲ ਸੇਠ ਨਾਲ ਵੀ ਗੱਲਬਾਤ ਕਰਦੇ ਆ। ਬਾਈ ਕੋਲੇ ਸ਼ਿਮਲਾ ਮਿਰਚ, ਲਸਣ ਹੋਰ ਵੀ ਪਿਆ, ਤੇ ਬਾਕੀ ਗੋਭੀ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਸਿੱਧਾ ਕਿਵੇਂ ਪਹਿਲਾਂ ਆਪਣੀਆਂ ਦੱਸੋ ਜੀ।
ਕੀ ਹਾਲ ਹੈ ਜੀ? ਬਹੁਤ ਵਧੀਆ ਜੀ ਵੀਰ ਜੀ, ਚਲਦੀ ਕਲਾ ਜੀ, ਚਲਦੀ ਕਲਾ।
ਚੜ੍ਹਦੀ ਕਲਾ ਜੀ। ਅੱਜ ਕਿਵੇਂ ਕਹਿੰਦੇ ਮੰਡੀ ਮੰਦੀ ਮੰਡੀ ਮੰਦੀ, ਅੱਜ ਆਵਾਜ਼ਾਂ ਜੀਆਂ ਐ ਵੱਜੀਆਂ ਨੇ।
ਤਾਂ ਪਤਾ ਹੀ ਹੈ ਸਬਜ਼ੀ ਮੰਡੀ ਕਦੀ ਉੱਤੇ ਕਦੀ ਥੱਲੇ।
ਸਹੀ ਹੈ ਜੀ।
ਹਾਂਜੀ ਹਾਂ,
ਕਾਹਦੇ 'ਚ ਜ਼ਿਆਦਾ ਮੰਦੀ ਹੈ? ਇੱਕ ਤਾਂ ਮੈਂ ਵੇਖਿਆ ਜੀ ਮੂਲੀ ਬਹੁਤ ਆਈ ਪਈ ਹੈ ਜੀ।
ਮੂਲੀਆਂ ਪਈ ਦੇਖੋ ਪੰਜ ਰੁਪਏ, ਛੇ ਰੁਪਏ।
ਆ ਵੇ ਲੋ ਬਈ, ਇਧਰ ਬਾਈ ਦੀ ਦੁਕਾਨ ਤੇ ਵੀ ਇਧਰ ਮੂਲੀ ਪਈ ਹੈ, ਪੰਜ ਪੰਜ ਛੇ ਛੇ ਰੁਪਈਏ ਬਾਈ ਰੇਟ ਮੰਗੀ ਜਾਂਦੇ ਆ, ਛੇ ਛੇ ਰੁਪਈਏ ਦੇ ਹਿਸਾਬ ਨਾਲ ਬਾਈ ਜਾਂਦੇ ਚੱਕੋ ਨਾਲੇ, ਐਡੀ ਗੱਲ ਨਹੀਂ।
ਆਓ ਛੇ ਰੁਪਏ, ਛੇ ਰੁਪਏ।
ਤੇ ਵੈਸੇ ਪੰਜ ਰੁਪਈਏ ਵੀ, ਚਾਰ ਰੁਪਈਏ, ਛੇ ਰੁਪਈਏ
ਪੰਜ ਵੀ ਦੇ ਦੇਣੀ ਹੈ, ਆੜਤ ਕੋਈ ਨਹੀਂ ਹੈ, ਛੇ ਰੁਪਏ ਪੰਜ ਵੀ ਦੇ ਦੇਣੀ ਹੈ।
ਸਹੀ ਹੈ ਜੀ।
ਪਾਲਾ ਪਾਲਾ ਪੰਜ ਨੂੰ ਪਾਲਾ।
ਇੰਨਾ ਇੰਨਾ ਰੇਟ ਰੁਪਈਏ ਜਿਹੜਾ ਇੰਨਾ ਰੇਟ ਘਟ ਗਿਆ ਜਿਹੜਾ ਮੂਲੀ ਦਾ, ਤੁਸੀਂ ਲਾ ਲਓ ਹਿਸਾਬ ਕਿਤਾਬ ਅੱਠ ਦਸ ਚੱਲੀ ਜਾਂਦਾ ਸੀਗਾ ਰੇਟ ਚੰਗੀ ਮੂਲੀ ਦਾ। ਤੇ ਬਾਈ ਕੋਲੇ ਇੱਧਰ ਬਾਈ ਜੀ ਮਿਰਚਾਂ ਵੇਖੋ, ਇੱਧਰ ਮਿਰਚਾਂ ਦੀ ਕੁਆਲਿਟੀ ਵੇਖ ਲਓ ਪਹਿਲਾਂ ਮਿਰਚਾਂ ਜੀ। ਇਹਨਾਂ ਦਾ ਕੀ ਬਾਜ਼ਾਰ ਰਹਿੰਦਾ ਜੀ?
ਵੀਹ ਰੁਪਏ ਕਿਲੋ,
ਇਹ ਠੀਕ ਵਾਲੇ ਵੀਹ ਰੁਪਈਏ ਦੇ ਨੇੜੇ ਤੇ, ਪਹਿਲਾਂ ਤੀਹ ਸੀਗਾ ਜੀ, ਦਸ ਰੁਪਈਏ ਡਾਊਨ ਰਹਿ ਗਿਆ ਬਾਈ।
ਵੀਹ ਕੁ ਰੁਪਏ। ਹਾਂ ਹੁਣ ਵੀਹ, ਅੱਜ ਵੀਹ।
ਲਾ ਬਾਈ ਹਰੀ ਮਿਰਚ ਦਾ ਰੇਟ ਵੀ ਜਿਹੜਾ ਦਸ ਦਸ ਰੁਪਈਏ ਡਾਊਨ ਹੋ ਗਿਆ ਜੀ। ਇੱਧਰ ਬਾਈ ਕੋਲ ਲਸਣ ਬਹੁਤ ਐਨ ਚਿੱਟੇ ਬਗਲਿਆਂ ਵਰਗਾ ਕਰਾਂ ਦੀ ਪਿਆ ਜੀ। ਇਹਨਾਂ ਦਾ ਰੇਟ ਕੀ ਦਿੰਦਾ ਜੀ?
ਇਹ ਪੰਤਾਲੀ ਪੰਜਾਹ।
ਅੱਛਾ, ਵੈਦੀ ਸੱਤਰ ਹੋ ਗਿਆ ਸੀ ਟੌਪ ਦਾ, ਪੰਤਾਲੀ ਪੰਜਾਹ ਰੁਪਈਏ ਦਾ ਰੇਟ ਜਿਹੜਾ ਲਸਣ ਦਾ ਜਿਹੜਾ।
ਨਾ ਨਾ ਉਹ ਪੰਤਾਲੀ ਪੰਜਾਹ ਹੁਣ।
ਪਰ ਇੱਕ ਗੱਲ ਆ ਬਈ, ਇਕੱਠਾ ਗੱਟਾ ਚੱਕਣਾ ਪੈਣਾ ਜਿੰਨਾ ਵਜਨ ਹੈਗਾ ਜੀ ਇਹਦੇ 'ਚ। ਇਹਦੇ 'ਚ ਵਜਨ ਇਹਦੇ 'ਚ ਕਿੰਨਾ ਜੀ? ਪੰਜਾਹ ਕਿਲੋ, ਤੀਹ ਕਿਲੋ, ਤੀਹ ਕਿਲੋ ਵਜਨ ਇਹਦੇ 'ਚ ਆ ਗਿਆ ਜੀ।
ਇਹਦੇ ਤੀਹ ਕਿਲੋ, ਇਹਦੇ ਇਹਦੇ ਚ ਇਹ ਚ ਪੱਚੀ ਕਿਲੋ ਆ।
ਇਹ 'ਚ ਪੱਚੀ ਆ ਗਿਆ ਜੀ। ਲੈ ਬਈ ਪੱਚੀ ਕਿਲੋ ਦਾ ਗੱਟਾ ਤੁਹਾਨੂੰ ਇਕੱਠਾ ਚੱਕਣਾ ਪੈਣਾ ਵੀਰ ਭਰਾ ਨੂੰ ਹਨਾ।
ਹਾਂ ਪੱਚੀ ਕਿਲੋ।
ਤੇ ਜਿਵੇਂ ਇਹਦੇ 'ਚ ਹੋਊਗਾ ਜੀ, ਇਹਦੇ 'ਚ ਕਿੰਨਾ ਜੀ?
ਸ਼ਿਮਲਾ ਇਹਦੇ 'ਚ ਹੈਗਾ ਪੈਂਤੀ ਕਿਲੋ।
ਪੈਂਤੀ ਕਿਲੋ। ਲੈ ਬਈ ਪੈਂਤੀ ਕਿਲੋ ਦੀ ਭਰਤੀ ਆਉਂਦੀ ਜਿਹੜੀ ਮਿਰਚ ਦੀ। ਇਧਰ ਸ਼ਿਮਲਾ ਮਿਰਚ ਪਈ ਹੈ, ਪੇਟੀ ਤੁਹਾਨੂੰ ਸਾਰੀ ਇਕੱਠੀ ਚੱਕਣੀ ਬਣੀ ਆ। ਇਹਦਾ ਰੇਟ ਵੀ ਵਿਖਾਉਣੇ ਆ ਜੀ। ਇਹਦਾ ਬਾਜ਼ਾਰ ਕਿੰਨਾ ਕੁ ਰਹਿੰਦਾ ਜੀ?
ਅੱਜ ਰੇਟ ਹੈਗਾ ਇਹਦਾ ਪੈਂਤੀ ਰੁਪਏ ਕਿਲੋ ਜੀ।
ਪੈਂਤੀ ਰੁਪਏ ਕਿਲੋ ਸ਼ਿਮਲਾ ਮਿਰਚ ਦਾ ਬਾਜ਼ਾਰ।
ਹਾਂਜੀ।
ਸ਼ਿਮਲਾ ਮਿਰਚ ਦਾ ਬਾਜ਼ਾਰ ਵੀ ਜਿਹੜਾ ਪੈਂਤੀ ਪੈਂਤੀ ਰੁਪਏ ਦੇ ਨੇੜੇ ਤੇ ਜਿਹੜਾ ਚੱਲੀ ਜਾਂਦਾ। ਬਈ ਆਪਣੇ ਗੋਭੀ ਆਈ ਸੀ ਜੀ?
ਗੋਭੀ ਮੇਰੇ ਕੋਲ ਆਣਾ ਨੌ ਗੰਢੇ ਵਿਕਿਆ ਹੁਣ ਪੱਚੀ ਰੁਪਏ ਕਿਲੋ ਇਸ ਟਾਈਮ।
ਅੱਛਾ, ਆਲਾ ਲਾਟ ਜਾਣੀ ਪੱਚੀ ਤੀਹ ਦਾ ਰੇਟ ਹੀ ਰਹਿ ਗਿਆ।
ਸਵੇਰੇ ਤੀਹ ਸੀ, ਹੁਣ ਪੱਚੀ ਰਹਿ ਗਈ। ਹਾਂ ਅੱਜ ਹਾਂ ਦੋ ਨਾ ਜੀ ਅੱਜ।
ਬਾਕੀ ਜਿਹੜਾ ਵੀਰ ਭਰਾ ਇੱਥੇ ਗੋਭੀ ਦੀ ਬੋਲੀ ਕਰਦੇ ਉਹ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਬਾਈ ਕੋਲੇ ਸੀ ਇੱਧਰ ਸ਼ਿਮਲਾ ਮਿਰਚ, ਲਸਣ, ਮੂਲੀ, ਭੁਰਤਾ ਪਿਆ ਜੀ ਹਨਾ, ਟਮਾਟਰ ਪਿਆ ਜੀ।
ਟਮਾਟਰ ਟਮਾਟਰ
ਲਓ ਟਮਾਟਰ ਦਾ ਬਾਜ਼ਾਰ ਕਿੰਨਾ ਰਿਹਾ ਜੀ?
ਟਮਾਟਰ ਸਤਾਰਾਂ ਅਠਾਰਾਂ ਰੁਪਏ
ਸਤਾਰਾਂ ਅਠਾਰਾਂ ਰੁਪਏ ਜਿਹੜਾ ਟਮਾਟਰ ਦਾ ਰੇਟ ਰਹਿ ਗਿਆ ਜੀ। ਇਹਦੇ 'ਚ ਹੋਊਗਾ ਜੀ ਪੰਦਰਾਂ ਕਿਲੋ ਵਜਨ।
ਨਾ, ਇਹ ਗਿਆਰਾਂ ਕਿਲੋ।
ਅੱਛਾ, ਗਿਆਰਾਂ ਗਿਆਰਾਂ ਕਿਲੋ ਦੇ ਨੇੜੇ ਤੇੜੇ ਵਜਨ, ਗਿਆਰਾਂ ਕਿਲੋ ਇਕੱਠਾ ਚੱਕਣਾ ਪੈਣਾ ਬਾਈ ਹਨਾ।
ਇੱਕ ਇੱਕ ਬਾਰਾਂ ਤੇਰਾਂ ਕਿਲੋ ਹੈ ਕਿ ਗਿਆਰਾਂ ਕਿਲੋ ਹੈ?
ਇੱਕ ਬਾਰਾਂ ਤੇਰਾਂ ਕਿਲੋ ਆ ਗਿਆ, ਇੱਕ ਗਿਆਰਾਂ ਕਿਲੋ ਆ। ਗੱਡੀ ਆਈ ਹੈ ਜਾਨੀ ਬਾਈ, ਕਿਹੜੀ ਸਾਈਡ ਤੋਂ ਆਈ ਭਰਾ ਗੱਡੀ ਇਹ?
ਹਾਂ ਜੀ।
ਗੱਡੀ ਕਿਹੜੀ ਸਾਈਡ ਤੋਂ ਆਈ?
ਇਹ ਆਪਣੀ ਮਾਲ ਤਾਂ ਮਹਾਰਾਸ਼ਟਰ ਦੇ ਹੁੰਦਾ, ਆਪਣੇ ਕੋਲ ਹੁੰਦਾ ਫਤਿਹਾਬਾਦ ਤੋਂ।
ਠੀਕ, ਫਤਿਹਾਬਾਦ ਤੋਂ। ਠੀਕ ਹੈ ਬਾਈ। ਲਾ ਬਾਈ, ਤੇ ਬਾਕੀ ਭੁਰਥੇ ਦਾ ਰੇਟ ਵਗੈਰਾ ਕੀ ਰਹਿੰਦਾ ਜੀ?
ਅੱਜ ਤਾਂ ਦੋ ਨੇ ਦਸ ਬਾਰਾਂ ਰੁਪਏ ਕਿਲੋ ਅੱਜ।
ਦਸ ਬਾਰਾਂ ਰੁਪਏ ਕਿਲੋ। ਲੈ ਬਈ ਬਾਈ ਦਾ ਨੰਬਰ ਦੇ ਕੇ ਆਨੇ, ਜੇ ਕੋਈ ਵੀ ਮੰਨ ਲਓ ਆ ਸ਼ਿਮਲੇ ਦਾ ਮਾਲ ਵੀ ਆਉਂਦਾ ਬਾਈ ਕੋਲੇ, ਅਹਿਮਦਾਬਾਦ ਤੋਂ ਵੀ ਮਾਲ ਆਉਂਦਾ ਤੇ
ਵੀ ਆੜਤ ਵੀ ਪੈਂਦੀ ਆ।
ਨਾ ਨੈਟ ਤੇ ਵਿਕਦਾ ਵੀਰੇ, ਆੜਤ ਕੋਈ ਨਹੀਂ ਹੈਗੀ ਉਰੇ।
ਲੋਕਲ ਮਾਲ।
ਨੈਟ ਹੈ ਨੈਟ, ਕੋਈ ਆੜਤ ਨਹੀਂ।
ਆਹ
ਅੱਜ ਕੱਲ੍ਹ ਆੜਤ ਤਾਂ ਕੋਈ ਨਹੀਂ ਦਿੰਦਾ ਮੰਦੇ 'ਚ।
ਸਹੀ ਹੈ। ਅੱਜ ਆੜਤ ਕੋਈ ਨਹੀਂ, ਵੈਸੇ ਆੜਤ ਹੁੰਦੀ ਹੈ ਸੱਤ ਪਰਸੈਂਟ ਬਾਈ ਹਨਾ, ਉਹ ਸਾਰੇ ਵੀਰਾਂ ਨੂੰ ਪਤਾ ਹੀ ਹੈ ਜਿਹੜੀ ਆਪਣੀ ਵੀਡੀਓ ਵੇਖਦੇ ਆ, ਸੱਤ ਪਰਸੈਂਟ ਜਿਹੜੀ ਆੜਤ ਲੱਗਦੀ ਹੈ ਜੀ।
ਹਾਂ, ਚਾਰ ਹਜ਼ਾਰ।
ਤੇ ਬਾਈ ਆਪਣਾ ਫੋਨ ਨੰਬਰ ਕਿੰਨਾ ਆ ਗਿਆ ਜੀ?
ਮੇਰਾ ਫੋਨ ਨੰਬਰ ਅਠਾਨਵੇਂ ਇੱਕ ਸੌ ਤਰਤਾਲੀ ਪੰਦਰਾਂ ਪੰਦਰਾਂ ਨੌ।
ਅਠਾਨਵੇਂ ਇੱਕ ਤਰਤਾਲੀ ਪੰਦਰਾਂ ਪੰਦਰਾਂ ਨੌ। ਬਾਈ ਕੋਲੇ ਅਹਿਮਦਾਬਾਦ ਵਿੱਚ ਸੌਦੇ ਵੀ ਹੈਗੇ ਆ ਤੇ ਲੋਕਲ ਸੌਦੇ ਵੀ ਹੈਗੇ ਆ ਬਾਈ। ਜਿਹੜੇ ਵੀ ਮਿੱਤਰੋ ਇੱਥੇ ਮਾਲ ਸ਼ਾਲ ਵੇਚਣਾ ਜੀ ਜਾਂ ਖਰੀਦਣ, ਬਾਈ ਨਾਲ ਕਨੈਕਟ ਕਰ ਲਿਓ, ਸੁਭਾਅ ਬਹੁਤ ਵਧੀਆ ਭਰਾ ਦਾ।
ਸਭ ਕੁਛ ਸਾਰਾ ਕੁਛ ਠੀਕ ਹੈ।
ਠੀਕ ਹੈ ਬਾਈ ਜੀ, ਬਸ ਮਿਹਰਬਾਨੀ।
ਚਾਹ ਪੀਏ ਚਾਹ।
ਲਓ ਜੀ, ਤੇ ਇਧਰ ਬਾਈ ਗੋਭੀ ਵਾਲੇ ਵੀਰ ਕੋਲੇ ਚੱਲਦੇ ਆ ਤੇ ਗੋਭੀ ਦੀ ਜਿਹੜੀ ਬੋਲੀ ਬਾਈ ਇੱਥੇ ਕਰਦੇ ਆ ਮੇਨ, ਤੇ ਗੋਭੀ ਦਾ ਬਾਜ਼ਾਰ ਅੱਜ ਕਿੰਨਾ ਕੁ ਰਿਹਾ? ਕਹਿੰਦੇ ਅੱਜ ਬਾਈ ਗੋਭੀ ਮੰਦੀ ਹੋ ਗਈ ਹੈ ਜੀ। ਇੱਧਰ ਆਹ ਕੁਆਲਿਟੀ ਆਈ ਹੈ ਗੋਭੀ ਦੀ ਤੇ ਇੱਧਰ ਆਹ ਕੁਆਲਿਟੀ ਆਈ ਹੈ ਬਾਈ ਹਨਾ। ਤੇ ਬਾਕੀ ਟੌਪ ਦਾ ਰੇਟ ਬਾਈ ਤੋਂ ਪੁੱਛਦਾ ਵੀ ਬਾਈ ਗੋਭੀ ਦਾ ਅੱਜ ਕੀ ਭਾਅ ਚੱਲੇ ਬਾਈ। ਬਾਈ ਕੀ ਹਾਲ ਚਾਲ ਆ ਭਰਾ, ਬੋਲੀ ਹੋ ਗਈ ਜੀ?
ਵਾਹ ਵਧੀਆ ਵਧੀਆ ਵਧੀਆ।
ਲੇਟ ਹੋ ਗਿਆ ਮੈਂ ਥੋੜਾ ਜਾਣਾ।
ਹਾਂ ਅੱਧੇ।
ਬਾਈ ਕਿੰਨਾ ਕੁ ਬਾਜ਼ਾਰ ਗਿਆ ਜੀ ਅੱਗੇ ਨਾਲ ਮੰਦੀ ਕਰਤੀ ਗੋਭੀ ਤੋਂ ਹਨਾ?
ਹਾਂ ਪੱਚੀ ਤੋਂ ਤੀਹ ਵਿਕੀ ਅੱਜ।
ਅੱਜ ਟੌਪ ਦਾ ਟੌਪ ਰੇਟ ਵੀ ਪੱਚੀ ਤੋਂ ਤੀਹ ਰਹਿ ਗਿਆ।
ਤੀਹ ਰਹਿ ਗਏ।
ਲੈ ਬਾਈ ਪੱਚੀ ਪੱਚੀ ਤੀਹ ਤੀਹ ਰੁਪਈਏ ਦਾ ਰੇਟ ਜਿਹੜਾ ਟੌਪ ਦਾ ਰੇਟ ਜਿਹੜਾ ਤੀਹ ਰੁਪਈਏ ਬੋਲੀ ਤੇ ਵਿਕਿਆ ਜੀ। ਤੇ ਆਹ ਵੇਲੋ ਇਧਰ ਗੋਭੀ ਦੀ ਕੁਆਲਿਟੀ ਤੁਹਾਨੂੰ ਵਿਖਾ ਦਿੰਦੇ ਆ ਪਹਿਲਾਂ। ਆਹ ਵੇਲੋ ਜੀ, ਆਹ ਪਈ ਆ ਗੋਭੀ, ਆਹ ਪਈ ਆ। ਇੱਧਰ ਜੇ ਮਾੜੀ ਕੁਆਲਿਟੀ ਵੇਖਣੀ ਹੈ ਤਾਂ ਇੱਧਰ ਵੇਖ ਲਓ ਬਾਈ ਹਨਾ। ਇਹ ਜੋ ਜਿਹਾ ਜਿਹੋ ਜਿਹੀ ਗੋਭੀ ਹੁੰਦੀ ਉਹੋ ਜਿਹਾ ਰੇਟ ਲੱਗ ਜਾਂਦਾ ਜੀ। ਵੈਸੇ ਰੇਟ ਜਿਹੜਾ ਬਾਈਆਂ ਦੇ ਪੱਚੀ ਤੋਂ ਤੀਹ ਰੁਪਈਏ ਗੋਭੀ ਦਾ ਰੇਟ ਰਹਿ ਗਿਆ, ਜਿਹੜਾ ਸੱਠ ਸੱਠ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਰੁਪਈਏ ਜਿਹੜਾ ਗੋਭੀ ਦਾ ਰੇਟ ਚੱਲੀ ਜਾਂਦਾ ਜੀ, ਥੱਲੇ ਆਉਣਾ ਸ਼ੁਰੂ ਹੋ ਗਿਆ ਜੀ।
ਉਹ ਸਨੀ ਉਤਰ ਗਿਆ ਯਾਰ।
ਤੇ ਬਾਈ ਤੋਂ ਪੁੱਛਦਾ ਵੀ ਬਾਈ ਬਾਈ ਕੀ ਲੱਗਦਾ ਜੀ ਬਣੂ ਰੇਟ ਹੁਣ ਫਿਰ ਦੁਬਾਰੇ ਕਿ ਨਹੀਂ ਉੱਠੂਗਾ?
ਨਹੀਂ, ਇਹ ਬਹੁਤ ਭਾਅ ਹੈ ਕਿਤੇ ਥੋੜਾ ਇਹ ਦਿਨਾਂ ਦੇ ਵਿੱਚ ਆ ਕੇ ਦੀਵਾਲੀ ਤੋਂ ਬਾਅਦ ਵੀ ਪੱਚੀ ਤੀਹ ਗੋਭੀ ਦਾ ਭਾਅ ਰਹਿ ਜਵੇ, ਵਜਨ ਵੀ ਵੱਧ ਗਿਆ।
ਪੱਚੀ ਤੀਹ ਰੁਪਈਏ। ਹਾਂ ਸਹੀ ਹੈ ਜੀ। ਹੁਣ ਜਾਣੀ ਥੱਲੇ ਜਾਣਾ ਸ਼ੁਰੂ ਹੋ ਜਾਊਗਾ ਰੇਟ ਇੱਕ ਵਾਰੀ, ਮਹੀਨੇ ਕੇ ਬਾਅਦ ਹੋਰ ਪੰਦਰਾਂ ਵੀਹ ਦਿਨਾਂ ਬਾਅਦ ਹੋਰ ਗੋਭੀ ਚੱਲ ਪੈਣੀ ਹੈ, ਫਸਲ ਚੱਲ ਪਊਗੀ ਨਾ।
ਹਾਂ, ਇੱਥੇ ਕਿ ਚੱਲੀ ਜਾਣਾ ਹਲੇ ਫਸਲ ਦੇ। ਹਾਂ, ਜੋ ਕੱਟ ਕੀ ਕੱਟ ਕੀ ਨੇ ਜ਼ੋਰ ਮਾਰਦਾ ਫਿਰ ਨਰਮ ਹੋ ਜਾਂਦੀ ਸਾਡੀ।
ਸਹੀ ਹੈ ਜੀ। ਤੇ ਜਿਵੇਂ ਆ ਬੈਂਗਣੀ ਚੱਲੀ ਹੈ ਜੀ, ਇਹ ਕਿਹੜੀ ਸਾਈਡ ਤੋਂ ਆ ਗਈ ਜੀ?
ਮਲੇਰਕੋਟਲਾ
ਮਲੇਰਕੋਟਲਾ ਵਾਲੀ ਸਾਈਡ ਤੋਂ ਆਈ। ਇਹਦਾ ਬਾਜ਼ਾਰ ਜੀ ਜਿਵੇਂ ਕਾਲੀ ਕਾਲੀ ਸ਼ਾਹ ਬੈਂਗਣੀ ਹੈ ਜੀ ਪੰਦਰਾਂ ਵੀਹ ਰੁਪਏ।
ਪੰਦਰਾਂ ਵੀਹ ਪੰਦਰਾਂ ਵੀਹ।
ਲੈ ਬਈ ਪੰਦਰਾਂ ਵੀਹ ਰੁਪਏ ਦਾ ਜਿਹੜਾ ਇੱਧਰ ਰਹਿ ਗਿਆ ਜੀ। ਆਪਣਾ ਨੰਬਰ ਕਿੰਨਾ ਪਿਆ ਉਹ ਬੋਰਡ ਤੇ ਲਿਖਿਆ?
ਉਹ ਰਹਿਣ ਦੇ, ਨੰਬਰ ਨਾ ਦੇਈ।
ਵਾਲੇ ਹੁੰਦੇ ਹੁਣ,
ਸਾਰੇ ਠੱਗ ਆ ਜਾਂਦੇ।
ਸਹੀ ਆ। ਲੈ ਬਈ ਬਾਈ ਨਾਲ ਇੱਕ ਵਾਰੀ ਠੱਗੀ ਵੀ ਹੋਈ ਸੀ, ਉਹ ਵੀ ਵੀਡੀਓ ਬਣਾਈ ਸੀ ਹਨਾ। ਤੇ ਆਹ ਰੇਟ ਜਿਹੜਾ ਮਤਲਬ ਬੈਂਗਣੀ ਦੇ ਤੇ ਇਧਰ ਜਿਵੇਂ ਗੋਭੀ ਦੇ ਚੱਲੀ ਜਾਂਦੇ। ਮਿਰਚਾਂ ਦਾ ਰੇਟ ਵੀਹ ਰੁਪਏ ਜੀ ਬਾਈ ਹਨਾ, ਇਹ ਰੇਟ ਚੱਲੇ। ਭਿੰਡੀ ਦਾ ਕਿੰਨਾ ਕਿਹਾ ਜੀ?
ਭਿੰਡੀ ਹੈਗੀ ਤੀਹ ਰੁਪਏ।
ਭਿੰਡੀ ਤੀਹ ਰੁਪਏ ਨੇੜੇ ਤੇ ਜਿਹੜਾ ਬਾਈ ਰੇਟ ਚੱਲੇ। ਆ ਕਿ ਖੀਰਾ ਪਿਆ ਜੀ ਆਪਣੇ
ਖੀਰਾ ਪੰਦਰਾਂ ਸੋਲਾਂ ਰੁਪਏ ਦੇਸੀ।
ਦੇਸੀ, ਚਣੇ ਦਾ ਜ਼ਿਆਦਾ ਹੋਊ।
ਚਾਈਨਾ ਵੀਹ ਬਾਈ ਰੁਪਏ।
ਠੀਕ ਆ। ਲੈ ਵੀ ਪੰਦਰਾਂ ਸੋਲਾਂ ਰੁਪਈਏ ਦਾ ਬਾਜ਼ਾਰ ਜਿਹੜਾ ਇੱਧਰ ਤੁਹਾਨੂੰ ਕੁਆਲਿਟੀ ਵਿਖਾ ਦਿੰਦੇ ਆ। ਪਹਿਲਾਂ ਟੌਪ ਦੇ ਰੇਟ ਦੱਸ ਦਿੰਦੇ ਆ ਵੀ ਪੰਦਰਾਂ ਸੋਲਾਂ ਸਤਾਰਾਂ, ਪਰ ਇੱਕ ਗੱਲ ਆ ਵੀ ਇਕੱਠਾ ਮਾਲ ਲੈਣਾ ਪਊਗਾ ਬਾਈ। ਜਿਵੇਂ ਆ ਲਿਫਾਫੇ ਦੇ ਵਿੱਚ ਜਿੰਨਾ ਵਜਨ ਹੋਵੇ, ਪੰਦਰਾਂ ਨਿਕਲਿਆ ਹੋਵੇ, ਚੌਦਾਂ ਨਿਕਲਿਆ ਹੋਵੇ, ਬਾਰਾਂ ਨਿਕਲਿਆ ਹੋਵੇ, ਇਕੱਠਾ ਲੈਣਾ ਪਊਗਾ। ਇਹਦੇ ਜੇ ਤੀਹ ਕਿਲੋ ਵਜਨ ਹੋਊਗਾ ਜਾਂ ਪੱਚੀ ਹੋਊਗਾ ਤੇ ਇਹ ਵੀ ਇਕੱਠਾ ਇਕੱਠਾ ਲੈਣਾ ਪੈਂਦਾ ਵਾਰ-ਵਾਰ ਨੇ। ਆ ਲਿਫਾਫੇ ਦੇ ਵਿੱਚ ਹੋਊਗਾ ਦਸ ਬਾਰਾਂ ਤੇਰਾਂ ਪੰਦਰਾਂ ਕਿਲੋ ਵਜਨ ਹੋਊਗਾ ਬਾਈ,
ਡੇਢ ਸੌ ਰੁਪਏ ਲਫਾਫਾ ਬੈਂਗਣ, ਡੇਢ ਸੌ ਡੇਢ ਸੌ।
ਬਾਰਾਂ ਤੇਰਾਂ ਕਿਲੋ, ਬਾਰਾਂ ਤੇਰਾਂ ਕਿਲੋ ਇਹਦਾ ਇਕੱਠਾ ਵਜਨ। ਉਹ ਯਾਰ ਕਿਲੋ ਦੋ ਕਿਲੋ ਇੱਧਰ ਉੱਧਰ ਹੋ ਜਾਂਦਾ ਹੁੰਦਾ ਮਾੜਾ ਮੋਟਾ, ਕਿਉਂਕਿ ਕਿਸਾਨਾਂ ਨੇ ਉਵੇਂ ਤੋਲ ਕੇ ਜੇ ਨਹੀਂ ਭਰਦੇ ਹੁੰਦੇ, ਅੰਦਾਜ਼ੇ ਨਾਲ ਭਰ ਦਿੰਦੇ ਆ ਵੀ ਜਦੋਂ ਲਿਫਾਫਾ ਭਰ ਜੇ ਬਾਰਾਂ ਰਹਿ ਜਾਂਦਾ, ਗਿਆਰਾਂ ਰਹਿ ਜਾਂਦਾ, ਕਿ ਦਸ ਰਹਿ ਜਾਂਦਾ। ਆਹ ਜਿਹੜੇ ਰੇਟ ਮਿੱਤਰੋ ਇੱਧਰ ਚੱਲੀ ਜਾਂਦੇ ਬੈਂਗਣੀ ਦੇ। ਬਾਕੀ ਹੋਰ ਵੈਰਾਈਟੀਆਂ ਵੇਖਦੇ ਮੰਡੀ ਦੇ ਵਿੱਚ ਕੀ ਕੀ ਆਈ ਜਾਂਦੀਆਂ ਜੀ, ਤੇ ਸਾਰੇ ਵੀਰਾਂ ਨਾਲ ਵੀ ਇੱਧਰ ਗੱਲਬਾਤ ਕਰਾਂਗੇ। ਆਲੂ ਤੇ ਪਿਆਜ਼ ਦੇ ਵਿੱਚ ਬਈ ਕਰੰਟ ਆਇਆ ਜਾਂ ਕੀ ਆਇਆ ਹਿਸਾਬ ਕਿਤਾਬ ਹਨਾ, ਤੇ ਦੱਸਦੇ ਆ ਤੁਹਾਨੂੰ ਹੋਰ ਵੈਰਾਈਟੀਆਂ ਮੰਡੀ ਦੇ ਵਿੱਚ ਜਿਹੜੀਆਂ। ਜਿਹਨੇ ਪਰਚੂਨ ਲੈਣਾ ਹੁੰਦਾ ਅੰਦਰੋਂ ਬਾਈ, ਤੇ ਪਰਚੂਨ ਇੱਧਰ ਬਾਈ ਦੀ ਦੁਕਾਨ ਤੇ ਆ ਜਾ ਕਰੋ ਜੀ। ਪਰਚੂਨ ਬਾ ਮਹਾਰਾਜ ਜੀ ਕੀ ਹਾਲ ਚਾਲ ਹੈ ਜੀ? ਅੰਦਰੋਂ ਪਰਚੂਨ ਲੈਣ ਦਾ ਇਹ ਫਾਇਦਾ ਹੁੰਦਾ ਬਾਈ, ਕਿਉਂਕਿ ਬਾਹਲਾ ਰੇਟ ਦਾ ਫਰਕ ਨਹੀਂ ਹੁੰਦਾ ਜੀ ਹਨਾ, ਦੋ ਚਾਰ ਰੁਪਈਏ ਪੰਜ ਸੱਤ ਰੁਪਈਏ ਬਾਈਆਂ ਨੇ ਵੀ ਮਿਹਨਤ ਕਰਨੀ ਹੈ।
ਦੋ ਰੁਪਏ ਤਿੰਨ ਰੁਪਏ ਕਿਲੋ ਕਮਾਈ ਆ ਵੀਰੇ।
ਜਿਵੇਂ ਜਿਵੇਂ ਤੁਸੀਂ ਆ ਇੱਥੋਂ ਮੰਡੀ ਚੋਂ ਬਾਹਰ ਹੁੰਦੇ ਜਾਓਗੇ, ਰੇਟ ਉਵੇਂ ਉਵੇਂ ਕਰਕੇ ਭਾੜਾ ਜਿਹੜਾ ਵਧੀ ਜਾਣਾ ਬਾਈ ਹਨਾ। ਇੱਥੇ ਹੁਣ ਬਾਈ ਦੀ ਦੁਕਾਨ ਤੇ ਬਾਈ ਪਰਚੂਨ ਦਾ ਆਪਣਾ ਭਿੰਡੀ ਵਗੈਰਾ ਦਾ ਕੀ ਰੇਟ ਹੈ ਜੀ ਅੱਜ?
ਭਿੰਡੀ ਚਾਲੀ ਰੁਪਏ ਕਿਲੋ ਜੀ।
ਭਿੰਡੀ ਚਾਲੀ ਲੈ ਬਈ ਵੇਖ ਲਓ, ਜਿਵੇਂ ਤੀਹ ਪੈਂਤੀ ਦਾ ਰੇਟ ਅੰਦਰ ਹੀ ਹੈ ਜੀ, ਤੇ ਚਾਲੀ ਰੁਪਏ ਆ ਵੇਖ ਲਓ ਪਰਚੂਨ ਦਾ ਰੇਟ।
ਪੈਂਤੀ ਰੁਪਏ ਅੰਦਰ ਹੈ, ਚਾਲੀ ਰੁਪਏ ਬਾਹਰ ਹੈ।
ਇੱਥੇ ਜਿਹੜਾ ਅੰਦਰੋਂ ਲੈਣ ਦਾ ਫਾਇਦਾ ਆਹੀ ਹੈ ਬਾਈ, ਨਾਲ ਦੀ ਨਾਲ ਰੇਟ ਪੰਜ ਸੱਤ ਰੁਪਈਏ ਹੀ ਵਧੂਗਾ।
ਹਰੀ ਮਿਰਚ ਪੈਂਤੀ ਰੁਪਏ ਕਿਲੋ।
ਹਰੀ ਮਿਰਚ ਪੈਂਤੀ ਰੁਪਏ ਕਿਲੋ, ਸਹੀ ਹੈ ਜੀ, ਰੇਟ ਜਾਇਜ਼ ਹੀ ਲਾਇਆ ਹਨਾ। ਆ ਜਿਵੇਂ ਨਿੰਬੂ ਵਗੈਰਾ ਜੀ, ਨਿੰਬੂ ਚਾਲੀ ਰੁਪਏ।
ਨਿੰਬੂ ਚਾਲੀ ਰੁਪਏ ਕਿਲੋ।
ਬਾਈ ਦੁਕਾਨ ਸਮਝਾ ਦਿੰਦੇ।
ਧਨੀਆ ਚਾਲੀ ਰੁਪਏ ਕਿਲੋ, ਚਾਲੀ ਰੁਪਏ,
ਧਨੀਆ ਚਾਲੀ ਰੁਪਏ, ਥੋ ਥੋਕ ਰੇਟ ਦਾ ਵੀਹ ਰੁਪਏ ਹੋਊਗਾ ਜੀ, ਤੀਹ ਰੁਪਏ।
ਤੀਹ ਰੁਪਏ ਜੀ।
ਲਾ ਬਈ ਹੋਲਸੇਲ ਦਾ ਰੇਟ ਤੀਹ ਰੁਪਏ ਆ, ਬਾਕੀ ਵੀਹ ਰੁਪਏ ਹੀ ਵਿਕੀ ਜਾਂਦਾ, ਤੀਹ ਵਾਲਾ ਹੀ ਵਿਕੀ ਜਾਂਦਾ, ਕੁਆਲਿਟੀ ਦੇ ਸਿਰ ਤੇ ਹੁੰਦਾ ਹੈ ਨਾ ਬਾਈ। ਤੇ ਇਧਰ ਬਾਈ ਦੀ ਦੁਕਾਨ ਲੱਗੀ ਸੀ, ਮੈਂ ਕਿਹਾ ਬਾਈ ਨਾਲ ਗੱਲਬਾਤ। ਠੀਕ ਹੈ ਭਰਾ ਜੀ, ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਲਓ ਬਾਈ, ਤੇ ਇੱਥੋਂ ਜਿਵੇਂ ਅੰਦਰ ਪਰਚੂਨ ਦੇ ਰੇਟ ਵੀ ਤੁਹਾਨੂੰ ਵਿਖਾ ਦੇ। ਇਹ ਪਰਚੂਨ ਦੇ ਰੇਟ ਸੀਗਾ ਬਾਈ, ਇਹ ਤੁਹਾਨੂੰ ਕਿਲੋ ਅੱਧਾ ਕਿਲੋ ਪਾਈਆ ਜਿੰਨਾ ਮਰਜ਼ੀ ਸਮਾਨ ਤੁਸੀਂ ਲੈ ਸਕਦੇ ਇੱਥੋਂ ਬਾਈ, ਤੇ ਇੱਥੋਂ ਤੁਹਾਨੂੰ ਮਿਲ ਜਾਣਾ ਜੀ ਹਨਾ। ਤੇ ਬਾਕੀ ਇਧਰ ਬਾਈ ਕੋਲੇ, ਅਮਰਜੀਤ ਕੋਲੇ ਆ ਗਏ, ਬਾਈ ਕੋਲੇ ਮੂਲੀ ਵਾਲੇ ਬੰਦੇ ਅੱਜ ਕਦੇ ਇੱਧਰ ਫਿਰਦੇ ਆ ਜੀ। ਗੋਭੀ ਆ ਗਈ ਬਾਈ, ਕੀ ਹਾਲ ਚਾਲ ਹੈ ਜੀ ਅਮਰਜੀਤ ਬਾਈ?
ਸਤਿ ਸ਼੍ਰੀ ਅਕਾਲ ਜੀ। ਹੋ ਗਿਆ ਕੰਮ ਗੋਭੀ ਦਾ ਭਾਈ, ਗੋਭੀ ਹੋ ਗਈ, ਹੋ ਗਈ, ਹੋ ਗਈ।
ਹਲੋ ਗੋਭੀ ਦਾ ਕੰਮ ਕਰਤਾ ਜੀ ਅੱਜ, ਰਹਿ ਗਈ ਜੀ ਪੱਚੀ ਤੀਹ ਰੁਪਈਏ।
ਵਜਨ ਵੀਹ ਰੁਪਏ ਕਿਲੋ, ਬਾਈ ਰੁਪਏ ਕਿਲੋ।
ਆਪਣੀ ਦੁਕਾਨ ਤੇ ਵੀਹ ਰੁਪਈਏ ਮੰਗੀ ਜਾਂਦਾ।
ਆਹ ਦੇਖ ਲੈ।
ਲੈ ਬਾਈ ਦੇ ਪਹਿਲਾਂ ਮੈਕ ਲਾਈਏ ਖੜ ਜੀ ਕਰ। ਲੈ ਬਾਈ ਆਹ ਗੋਭੀ ਚਿੱਟੀ ਚਟੈਰ ਜਮਾ,
ਹਾਂਜੀ ਹਾਂਜੀ ਹਾਂਜੀ। ਬਾ ਆ ਚੀਜ਼ ਹੈ ਨਾ, ਔਰ ਜਿਵੇਂ ਹੁਣ ਰਗੜ ਹੈ, ਕਸੂਰ ਕਿਸੇ ਦਾ ਵੀ ਨਹੀਂ, ਜ਼ਿਮੀਦਾਰ ਦਾ ਵੀ।
ਹਾਂ ਆਹ ਵਿੱਚ ਹੈਗਾ,
ਰਗੜ ਲੱਗ ਗਈ ਕੰਮ ਹੋਣੇ, ਹੁਣ ਕੀ ਕਰੇ?
ਹਾਂ ਰਗੜ ਲੱਗ ਗਈ। ਤੈਨੂੰ ਇੱਕ ਗੋਭੀ ਨੂੰ ਬਾਹਰ ਕੱਢ ਦੇ, ਇੱਕ ਤੇ ਰਗੜ ਲੱਗੀ।
ਬਸ ਚੱਲ ਹੁਣ ਅਗਲਾ ਫਿਰ ਕਹੂਗਾ ਵਜਨ ਘਟ ਗਿਆ। ਆਹ ਦਿਖਾ ਜੀ, ਹੁਣ ਆਹ ਦੇਖੋ ਆਹ ਰ- ਰਗੜ ਹੋਈ ਨਾ, ਅੱਜ ਆਹ ਚੀਜ਼ ਮਾਰਦੀ ਜੀ, ਜ਼ਿਮੀਦਾਰ ਵੱਲੋਂ ਤਾਂ ਸਹੀ ਭਰੀ ਆ।
ਹਾਂ ਰਗੜ ਹੋਏ ਆ ਜੀ ਮਾਰ ਸਹੀ ਗੱਲ ਆ ਬਾਈ।
ਹਾਂ, ਬਸ ਇਹ ਚੀਜ਼ ਹੈ। ਇਹ ਦੁਕਾਨਦਾਰ ਕੋ ਜਿਹੜੀ ਗਈ ਉਹ ਤਾਂ ਘੱਟ ਵੱਧ ਵੇਚੂਗਾ।
ਤੇ ਟੌਪ ਦਾ ਰੇਟ ਅੱਜ ਸਾਰੀ ਮੰਡੀ ਦੇ ਵਿੱਚ ਮੈਂ ਪਤਾ ਕਰਕੇ ਤੀਹ ਰੁਪਈਏ ਟੌਪ ਦਾ ਰੇਟ ਗਿਆ,
ਸਿਰਾ ਤੀਹ ਸੀਗੀ, ਬਾਅਦ ਹੁਣ ਵੀਹ ਬਾਈ ਬਾਈ, ਸਾਰੀ ਮੰਡੀ ਠੰਡੀ ਹੋ ਗਈ ਆ, ਸਾਰੀ ਮੰਡੀ
ਵੀਹ ਬਾਈ ਜੋ ਵਿਕਦੀ ਆ। ਸਾਰੀ ਮੰਡੀ ਠੰਡੀ ਹੋ ਗਈ, ਪਰ ਮੂਲੀ ਵਾਲੇ ਪਾਸੇ ਵੀ ਹੈ,
ਗੰਨੇ ਵੀ ਹੋਏ, ਹੋਰ ਹੋਰ ਪਾਸੇ ਵੀ ਬੈਕ ਮਾਰ ਗਈ।
ਸਾਰੇ ਨੇੜੇ ਨੇੜੇ ਮੰਡੀਆਂ।
ਮੂਲੀ ਪੰਜ ਰੁਪਏ ਕਿਲੋ, ਜਿੰਨੀ ਮਰਜ਼ੀ ਭਰ ਲਓ ਝੋਲੀਆਂ, ਜਿੰਨੀ ਭਰਨੀ।
ਆਹਾ ਮੂਲੀ ਲੈ ਬਾਈ, ਅੱਜ ਤਾਂ ਕਹਿੰਦਾ ਮੈਂ ਅੱਗੇ ਆਖੀ ਨਾ ਮੂਲੀ ਇੰਨੀ ਕੁ ਆਈ ਹੈ ਮੰਡੀ ਦੇ ਵਿੱਚ ਕੰਧ ਹੋ ਜੂਗੀ ਅੱਜ ਤਾਂ।
ਹਾਂ ਹਾਂ, ਭਰ ਲਓ ਝੋਲੀਆਂ ਜਿੰਨੀ ਭਰਨੀ ਹੈ। ਬਸ ਬਸ, ਹਾਂ ਬਿਲਕੁਲ ਬਿਲਕੁਲ।
ਪਾਕਿਸਤਾਨ ਤੇ ਇੰਡੀਆ ਦੀ ਨਾ ਬਾਰਡਰ ਤੇ ਕੰਧ ਹੋ ਜੂਗੀ, ਉਹ ਤੋਂ ਲੈ ਕੇ ਜਿਵੇਂ ਮੂਲੀ ਮੂਲੀ ਪਈ ਆ ਸਾਰੀ ਮੰਡੀ ਦੇ ਵਿੱਚ।
ਬਸ ਲੋਕਾਂ ਨੇ ਮੂਲੀ ਖਾਣੇ ਹੋ, ਕੁਝ ਤਾਂ ਖਾਣਾ ਤੇ ਹੈਗਾ।
ਲਓ ਪੰਜ ਪੰਜ ਗੋਭੀ ਤੇ ਮੂਲੀ ਦੇ ਵਿੱਚ ਜ਼ੋਰਦਾਰ ਮੰਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਮਿਰਚ ਵੀ ਘਟੀ ਆ, ਹਰੀ ਮਿਰਚ ਵੀ, ਹੋਰ ਕਾਫੀ ਵੈਰਾਈਟੀਆਂ ਦੇ ਵਿੱਚ ਜਾਣੀ ਹੈ ਨਾ।
ਹੂੰ
ਜਿਵੇਂ ਆਹ ਵੈਂਗਣਾ ਹੀ ਆਈ ਹੈ ਜੀ।
ਇਹ ਬੈਂਗਣੀ ਦਸ ਗਿਆਰਾਂ ਰੁਪਏ।
ਅੱਛਾ, ਇਹ ਦਸ ਗਿਆਰਾਂ ਰੁਪਏ ਦੇਣੀ ਆ।
ਇਹ ਠੰਡ ਪੈ ਗਈ, ਵਿਕਰੀ ਘਟ ਜਾਂਦੀ ਹੈ ਤੇ ਠੰਡ 'ਚ ਵਿਕਰੀ ਘਟ ਜਾਂਦੀ ਹੈ।
ਇਹ ਆਈ ਵੀ ਬਾਹਰੋਂ ਲੱਗਦੀ ਆ, ਇੱਧਰਲਾ ਇੱਧਰਲਾ ਮਾਲ ਤਾਂ ਲੱਗਦਾ ਹੀ ਨਹੀਂ ਹੈ ਨਾ, ਇਹ ਬਾਹਰਲਾ ਯੂਪੀ ਦਾ ਮਾਲ ਆ ਗਿਆ।
ਇਹ ਬਾਹਰਲੇ, ਇਹ ਯੂਪੀ ਦੇ ਮਾਲ, ਯੂਪੀ ਦੇ ਮਾਲ।
ਲੈ ਬਾਈ, ਤੇ ਟਮਾਟਰ ਦਾ ਵੀ ਰਹਿ ਗਿਆ ਜੀ ਸੋਲਾਂ ਸਤਾਰਾਂ ਵੀਹ ਰੁਪਏ।
ਟਮਾਟਰ ਵੀ ਨੇ, ਆਹ ਦੇਖੋ, ਹਾਂ ਇਹ ਪਿਆ, ਆਹ ਪਿਆ ਸੀ ਵਿੱਚ ਸੋਲਾਂ ਸਤਾਰਾਂ ਰੁਪਏ ਨੈਟ ਵੇਚ ਰਹੇ, ਨੈਟ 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 ਆਹ ਵੇਚ ਰਹੇ ਬਾਰਾਂ ਤੇਰਾਂ ਪੰਦਰਾਂ ਮੰਗ ਰਹਾ।
ਹਾਂ ਲੈ ਬਾਈ, ਆਹ ਸੋਲਾਂ ਸਤਾਰਾਂ ਟੌਪ ਦਾ ਨੈਟ ਰੁਪਏ ਨੈਟ ਲੈ ਬਾਰਾਂ ਤੇਰਾਂ ਵਾਲਾ ਵੀ ਹੈਗਾ। ਜਿੰਨੀ ਕੁਆਲਿਟੀ ਜਿੰਨਾ, ਹੂੰ ਸਹੀ ਹੈ ਜੀ,
ਆਹ ਡਿਫੈਕਟਡ, ਆਹ ਡਿਫੈਕਟਡ ਜਿੰਨਾ ਮੈਂ ਆਹ ਦੇਖੋ, ਆਹ ਚੀਜ਼ ਆਹ ਚੀਜ਼ ਮਾਰਦੇ ਜਿਹੜੇ ਪਾਈ ਪਾਈ ਅੱਧਾ ਕਿਲੋ ਕਿਲੋ ਖਾਂਡੇ ਦੀ ਦਾਗੀ ਨਿਕਲਣਾ ਹੀ ਨਿਕਲਣਾ।
ਸਹੀ ਹੈ ਜੀ। ਜਿੰਨਾ ਐਦੂ ਹਨਾ ਐਦੂ ਘੱਟ, ਇਹ ਪੰਜ ਵਾਲੇ ਵੀ ਪਏ ਆ, ਇਹ ਫਰੀ ਵਾਲੇ ਵੀ ਪਏ ਆ।
ਆਪਾਂ ਆਹ ਦੇਖਾ ਪਏ ਨੇ, ਆਹ ਦੇਖ, ਆਹ ਦਾਗੀ, ਆਹ ਡਿਫੈਕਟਡ ਆਉਣਾ ਹੀ ਆ। ਬਸ ਬਸ, ਇਹ ਸਾਰਾ ਕੁਝ ਹੈਗਾ, ਬਾਹਰ ਪਰਦਾ ਹੀ ਹੈ, ਬਾਹਰ ਕੁਝ।
ਲੈ ਮੰਡੀ ਦੇ ਵਿੱਚ ਬਈ ਸਾਰਾ ਕੁਝ ਹੀ ਮਿਲ ਜਾਣਾ ਆ, ਪਰ ਟੌਪ ਦਾ ਰੇਟ ਜਿਹੜਾ ਸੋਲਾਂ ਸਤਾਰਾਂ ਵੀਹ ਰੁਪਏ, ਪੰਦਰਾਂ ਸੋਲਾਂ ਟੌਪ ਦਾ ਰੇਟ ਜਿਹੜਾ ਬਈ ਦੱਸਿਆ ਨਾ, ਇਹ ਹੋਲਸੇਲ ਦਾ ਰੇਟ ਆ।
ਹੂੰ ਤਕਰੀਬਨ ਹੀ ਪੰਦਰਾਂ ਪੰਦਰਾਂ ਸੋਲਾਂ ਰੁਪਏ।
ਇਕੱਠਾ ਕਰੇਟ ਤੁਹਾਨੂੰ ਲੈਣਾ ਪੈਣਾ ਵੀਰੋ, ਕਿਲੋ ਦੋ ਕਿਲੋ ਵਾਲਾ ਕੰਮ ਹੈ ਨਹੀਂ ਗਾ ਇੱਥੇ ਨਾ, ਤੋਂ ਪਹਿਲਾਂ ਦੱਸ ਦਿੰਦੇ ਜੀ। ਤੇ ਜਿਵੇਂ ਗਾਜਰਾਂ ਪਈਆਂ ਜੀ, ਬਹੁਤ ਸੋਹਣੀਆਂ ਲਾਲ ਆਉਣ ਲੱਗ ਗਈਆਂ ਹੁਣ ਤਾਂ,
ਗਾਜਰ ਹਾਂਜੀ ਰਾਜਸਥਾਨੀ।
ਅੱਗੇ ਨਾਲੋਂ ਸੁਧਾਰ ਹੋ ਗਿਆ ਬਈ ਕੁਆਲਿਟੀ ਦੇ ਵਿੱਚ।
ਹੂੰ ਹੂੰ
ਪਹਿਲਾਂ ਇਹੋ ਜਿਹੀਆਂ ਆਉਂਦੀਆਂ ਸੀ ਗਾਜਰਾਂ, ਤੇ ਹੁਣ ਜਾਣੀ ਇਹੋ ਜਿਹੀਆਂ ਵੀ ਵਿੱਚ ਵਿੱਚ ਆਉਣ ਲੱਗ ਗਈਆਂ ਜੀ।
ਹੂੰ ਹਾਂਜੀ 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 ਕੁਆਲਿਟੀ ਪੈ ਗਈ।
ਇੰਨਾ ਫਰਕ ਪੈ ਗਿਆ ਕੁਆਲਿਟੀ ਦਾ ਜੀ। ਲਓ ਜੀ, ਕੀ ਰੇਟ ਵਿਕਦੀ ਹੈ ਜੀ?
ਇਹ ਹੈਗੀ ਤਕਰੀਬਨ ਪੱਚੀ ਰੁਪਏ, ਤੀਹ ਰੁਪਏ, ਵੀਹ ਰੁਪਏ ਵੀ ਹੈਗੀ ਆ ਇੱਕ ਦੁੱਕਾ ਲਾਲ।
ਪੱਚੀ ਤੀਹ ਰੁਪਈਏ ਦੇ ਨੇੜੇ ਤੇ, ਵੀਹ ਰੁਪਏ। ਪੰਜਾਬ ਵਾਲੀ ਗਾਜਰ ਕਿੰਨਾ ਕੁ ਦਿਨ ਲੱਜੂ ਬਾਈ?
ਪੰਜਾਹ ਹੈਗਾ, ਵੀਹ ਪੱਚੀ ਦੇ ਤਾਂ ਹੈਗੇ ਨੇ।
ਹਲੇ ਹਲੇ ਵੀ ਵੀਹ ਪੱਚੀ ਦੇਣਾ।
ਹਾਂ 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 ਹੈਗੇ ਨੇ। ਮੀਂਹ ਬਰਸਾਤ ਪੈ ਗਈ, ਦੁਬਾਰਾ ਲੋਕਾਂ ਨੇ ਲਾਈ ਆ, ਨੁਕਸਾਨ ਬਹੁਤ ਹੋਇਆ ਜ਼ਿਮੀਂਦਾਰਾਂ ਦਾ।
ਹਾਂ ਨਾ ਹੁਣ ਨੂੰ ਦਾ ਚੱਲ ਪੈਣਾ ਹੀ ਕੰਮ
ਬਸ ਪਰਮਾਤਮਾ ਹੈਗਾ, ਕੋਈ ਗੱਲ ਨਹੀਂ, ਹੋਈ ਲੇਟ ਫੇਟ ਹੈ, ਹੋ ਜਾਊਗਾ ਕੋਈ ਨਹੀਂ।
ਵੀਹ ਪੱਚੀ ਲੇਟ ਫੇਟ। ਬੰਦ ਗੋਭੀ ਦਾ ਬਾਜ਼ਾਰ ਜੀ ਜਿਵੇਂ।
ਬੰਦ ਗੋਭੀ ਦਾ ਗਿਆ, ਹੋ ਗਿਆ ਕੰਮ, ਲੋਕਲ ਚੱਲ ਪਈ ਨਾ।
ਲੈ ਬਾਈ ਇੱਧਰ ਵੇਖੋ, ਹੋਰ ਵਰਾਇਟੀਆਂ ਕਾਫੀ ਪਈਆਂ, ਭਿੰਡੀ ਪਈ ਆ, ਸੇਮ ਫਲੀ, ਸੇਮ ਫਲੀ ਆਂਦੇ ਇੱਥੇ ਜੀ।
ਹਾਂ ਸੇਮ ਭਰੀ ਹੈ।
ਇਹ ਕੀ ਰੇਟ ਹੈ ਜੀ?
ਇਹ ਪੈਂਤੀ ਰੁਪਏ।
ਤੇ ਆਹ ਜੀ ਪੇਠਾ
ਪੇਠ ਹੈ ਬਾਰਾਂ ਤੋਂ ਪੰਦਰਾਂ।
ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ। ਲੈ ਬਾਈ ਦੇਵਾ ਰਾਮ ਐਂਡ ਸੰਸ ਤੇ ਖੜੇ ਜਿੱਥੇ ਸਭ ਤੋਂ ਵੱਧ ਵੈਰਾਈਟੀ ਆਉਂਦੀ ਹੈ ਜੀ। ਤੇ ਬਾਈ ਫੋਨ ਨੰਬਰ ਜ਼ਰੂਰ ਦੇ ਦਿਓ ਆਪਣਾ।
ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ, ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ ਬਾਈ ਦਾ ਨੰਬਰ ਆ, ਕਨੈਕਟ ਕਰ ਲਿਓ। ਸਾਰੀ ਵੈਰਾਈਟੀ ਬਾਈ ਨੇ ਗਣਾਈ ਆ ਬਾਈ ਹਨਾ। ਤੇ ਆਜੋ ਕਰਾਂ ਜੀ, ਹਰੇ ਮਟਰਾਂ ਦਾ ਰੇਟ ਤੁਹਾਨੂੰ ਦੱਸਦੇ ਆ, ਹਰੇ ਮਟਰਾਂ ਦਾ ਰੇਟ ਵਗੈਰਾ ਕੀ ਚੱਲੀ ਜਾਂਦਾ ਬਾਈ। ਫਿਰ ਤੁਹਾਨੂੰ ਆਲੂ ਪਿਆਜ਼ ਵਾਲੇ ਵੀਰ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਆਲੂ ਪਿਆਜ਼ ਦਾ ਮਿੱਤਰੋ ਅੱਜ ਰੇਟ ਜਿਹੜਾ ਕੀ ਚੱਲੀ ਜਾਂਦਾ ਜੀ। ਤੇ ਇੱਧਰ ਬਾਈ ਜੀ ਬੈਠੇ। ਬਾਈ ਸਤਿ ਸ੍ਰੀ ਅਕਾਲ ਜੀ, ਸਿਹਤਾਂ ਕਿਵੇਂ ਜੀ ਆਪਣੀਆਂ? ਫੋਨ ਲਾਈ ਬੈਠੇ ਆ ਜੀ। ਬੱਲੇ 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 ਜੀ। ਇੱਧਰ ਆਲੂ ਆ ਗਿਆ ਬਾਈ, ਪਿਆਜ਼ ਆ ਗਿਆ। ਬਾਈ ਤੋਂ ਪੁੱਛਦੇ ਵੀ ਅੱਜ ਮਾੜਾ ਜਿਹਾ ਬਾਈ ਜਾਣਕਾਰੀ ਦਿਓ ਜੀ। ਬਾਈ ਜੀ ਕੋਈ ਹੋਇਆ ਇੱਕ ਦੋ ਦਿਨਾਂ ਦੇ ਵਿੱਚ ਉਹੀ ਹੈ ਜੀ ਪੋਜੀਸ਼ਨ?
ਪਿਆਜ਼ 'ਚ ਸੁਧਾਰ ਹੈ, ਜਿਵੇਂ ਤੁਹਾਨੂੰ ਦੱਸਿਆ ਸੀ, ਇੱਕ ਇੱਕ ਦੋ ਦੋ ਰੁਪਏ ਦਾ ਹੋਰ ਹੋਊਗਾ।
ਹੋਰ ਆ ਗਿਆ ਜੀ,
ਪਿਆ ਵੀਹ ਰੁਪਏ, ਪਿੱਛੇ ਪਿਆਜ਼ ਪੰਦਰਾਂ ਸੋਲਾਂ ਰੁਪਏ ਹੋ ਗਿਆ।
ਹੋ ਗਿਆ ਅਠਾਰਾਂ ਕੁ ਰੁਪਈਏ ਜੀ। ਅੱਛਾ ਲੈ ਬਾਈ, ਕੱਲ ਵੀਡੀਓ ਬਣਾਈ ਸੀ, ਪਰਸੋਂ ਪਰਸੋਂ ਵੀਡੀਓ ਬਣਾਈ ਸੀ ਸਤਾਰਾਂ ਕੁ ਰੁਪਈਏ ਤੱਕ, ਬਾਈ ਨੇ ਦੱਸਿਆ ਜੀ ਵੀ ਸੋਲਾਂ ਸਤਾਰਾਂ, ਅੱਜ ਹੋ ਗਿਆ ਸਿੱਧਾ ਵੀਹ ਰੁਪਈਏ ਦੇ ਨੇੜੇ ਦਾ, ਦੋ ਤਿੰਨ ਰੁਪਈਏ ਦਾ।
ਵਧੀਆ ਪਿਆਜ਼ ਵੀਹ ਰੁਪਏ ਹੈ,
ਸਹੀ ਹੈ ਜੀ, ਜੇ ਵੀਹ ਰੁਪਈਏ ਟੌਪ ਦਾ ਪਿਆਜ਼ ਆ ਗਿਆ ਜੀ। ਉਹ ਵੇਖ ਲਓ ਕੁਆਲਿਟੀ ਸਾਹਮਣੇ ਪਈ ਹੈ ਜਿਹੜੀ ਵੀਹ ਵੀਹ ਰੁਪਈਏ ਕਿਲੋ ਦੇ ਹਿਸਾਬ ਨਾਲ।
ਉਹ ਸਤਾਰਾਂ ਰੁਪਏ ਅੰਕਲ, ਉਹ ਸਾਹਮਣੇ ਵਾਲਾ ਹਰੇ ਧਾਗੇ ਵਾਲਾ
ਜਿਹੜਾ ਨਾਸਿਕ ਵਾਲਾ ਪਿਆਜ਼ ਜੀ, ਨਾਸਿਕ ਵਾਲਾ ਵਧੀਆ ਟੌਪ ਦਾ,
ਏ ਕਲਾਸ ਵੀਹ ਰੁਪਏ ਹੈ, ਬਾਕੀ ਸੋਲਾਂ ਸਤਾਰਾਂ ਪੰਦਰਾਂ ਹਰ ਭਾਏ ਉੱਪਰ ਦਾ।
ਜਿੰਨਾ ਕੁ ਗੁੜ ਪਾਵਾਂਗੇ ਜੀ ਹਨਾ, ਜਿੰਨਾ ਘਟਾਵਾਂਗੇ ਉਹਨਾਂ ਰੇਟ ਘਟੀ ਜਾਊਗਾ।
ਹਾਂ, ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੈ,
ਤੇ ਆਲੂ <laughs> ਤੇ ਆਲੂ ਦਾ ਬਾਜ਼ਾਰ ਜੀ
ਜਿੰਨਾ ਘਟਾਵਾਂਗੇ ਉਹਨੇ ਚਾਹ ਫਿੱਕੀ ਹੋ ਜਾਣੀ ਹੈ। ਆਲੂ ਵੀ ਠੀਕ ਹੈ, ਆਲੂ ਆਪਣੇ ਨਾਲੋਂ ਬਾਹਰ ਜ਼ਿਆਦਾ ਸਟੈਂਡ ਹੈ, ਆਪਣੇ ਮੰਡੀਆਂ 'ਚ ਰੇਟ ਨਹੀਂ ਹੈਗਾ।
ਸਹੀ ਹੈ ਜੀ। ਆਪਣੇ ਕਿੰਨਾ ਕਾ ਜੀ ਟੌਪ ਦਾ? ਸੱਤ ਸੌ
ਸੱਤ ਸੌ ਤੋਂ ਉੱਪਰ ਹੈ, ਅੱਠ ਸੌ ਰੁਪਏ ਤੱਕ ਹੈ ਜਿਹੜਾ ਏ ਕਲਾਸ, ਜਿਹੜਾ ਉਹ ਪਰ ਇੱਕਾ ਦੁੱਕਾ ਹੀ ਵਿਕ ਰਿਹਾ ਜ਼ਿਆਦਾ।
ਅੱਠ ਸੌ ਹੋ ਗਿਆ। ਸਹੀ ਹੈ,
ਜਿਹੜੀ ਨਾਰਮਲ ਪੋਜੀਸ਼ਨ ਹੈ ਸੱਤ ਸੌ, ਸਾਢੇ ਸੱਤ ਸੌ, ਸਾਢੇ ਛੇ ਸੌ ਜ਼ਿਆਦਾ।
ਸੱਤ ਸੌ ਤੋਂ ਲੈ ਕੇ ਸਾਢੇ ਸੱਤ ਸੌ।
ਹਾਂ, ਜਿਹੜਾ ਬਾਹਰ ਹੈ, ਬਾਹਰ ਹੋਰ ਤੇਜ਼ ਹੈ, ਪੰਜਾਬ ਤੋਂ ਬਾਹਰ ਫਿਰ ਕਿਰਾਏ ਭਾਰੇ ਖਰਚੇ ਪੈ ਜਾਂਦੇ ਨਾ, ਫਿਰ ਇਸ ਕਰਕੇ ਮਹਿੰਗਾ ਪੈ ਜਾਂਦਾ।
ਸਹੀ ਹੈ ਜੀ। ਪੰਜਾਬ ਤੋਂ ਬਾਹਰ ਜਾ, ਹਾਂ ਦਿੱਲੀ ਦਿੱਲੀ ਮੰਡੀ ਦੇ ਵਿੱਚ ਅੱਠ ਸੌ ਅੱਠ ਸੌ ਵਿਕੀ ਜਾਂਦਾ ਜਾਨੀ।
ਉੱਥੇ ਦਾ ਰੇਟ ਹੀ ਨਹੀਂ ਕੋਈ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੈ।
ਇੱਥੋਂ ਹੈਗੀ ਮੇਰੇ ਹਿਸਾਬ ਨਾਲ ਤਿੰਨ ਸੌ ਕਿਲੋਮੀਟਰ ਦਿੱਲੀ ਜੀ,
ਦੋ ਸੌ ਸੱਤਰ
ਦੋ ਸੌ ਸੱਤਰ।
ਐਂਟਰੀ ਜਿੱਥੇ ਕੂੜੇ ਦਾ ਢੇਰ ਹੈ।
ਸਹੀ ਹੈ ਜੀ, ਉੱਥੇ ਐਂਟਰੀ ਹੋ ਜਾਣੀ ਹੈ, ਉੱਥੋਂ ਪਤਾ ਲੱਗ ਗਿਆ ਨਾ ਵੀ ਦਿੱਲੀ ਆ ਗਏ।
ਦਿੱਲੀ ਦਿੱਲੀ ਐਂਟਰ ਹੁੰਦੇ ਹੀ ਜਿੱਥੇ ਕੂੜੇ, ਹਾਂ, ਜਿੱਥੇ ਅਸੀਂ ਕੂੜੇ ਦੇ ਢੇਰ 'ਚ ਵੜ ਗਏ।
ਨਹੀਂ ਫਿਰ ਵੀ ਖੰਨਾ ਬਹੁਤ ਕਾਫੀ ਨੇੜੇ ਪੈਂਦਾ ਜੀ ਦਿੱਲੀ ਦੇ, ਕੋਈ ਬੜੀ ਵਾਟ ਨਹੀਂ ਕਿ ਦੋ ਸੌ ਸੱਤਰ ਕਿਲੋਮੀਟਰ ਜੇ ਆਪਾਂ ਇੱਧਰ ਨੂੰ ਜਾ ਵੜੀਏ ਨਾ।
ਬਾੜ ਤਾਂ ਨਹੀਂ ਹੈਗੀ, ਸਾਢੇ ਛੇ ਸੌ ਬਾੜ ਤਾਂ ਨਹੀਂ ਹੈਗੀ।
ਹੂੰ
ਐਵੇਂ ਨਾ ਮੰਨੋ ਤਾਂ ਸਭ ਕੁਝ ਆ, ਨਹੀਂ ਮੰਨੋ ਤਾਂ ਕੁਝ ਵੀ ਨਹੀਂ ਆ।
ਸਹੀ ਹੈ ਜੀ, ਸਹੀ ਹੈ ਭਰਾ।
ਆ ਚੱਕਰ ਹੈ, ਜੇ ਲੋਡ ਪਵੇ ਤਾਂ ਸੌ ਵੀ ਭਾਰੀ ਹੋ ਜਾਂਦਾ, ਉਹ ਹਿਸਾਬ ਹੈ।
ਹਾਂ ਲੈ ਬਾਈ, ਪਿਆਜ਼ ਦੇ ਵਿੱਚ ਵੀ ਕਰੰਟ ਆ ਥੋੜਾ ਜਿਹਾ, ਆਲੂ ਦੇ ਵਿੱਚ ਵੀ ਕਰੰਟ ਆ ਥੋੜਾ ਜਿਹਾ, ਜਿਵੇਂ ਸਾਢੇ ਸੱਤ ਸੌ ਤੱਕ ਵੀ ਜਿਹੜਾ ਆਲੂ ਵਿਕੀ ਜਾਂਦਾ।
ਨਹੀਂ,
ਬਾਕੀ ਵੈਰਾਈਟੀਆਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਈਆਂ ਹੀ ਆ ਸਾਰੀਆਂ, ਉਹੀ
ਆਲੂ 'ਚ ਕਰੰਟ ਨਹੀਂਗਾ, ਵਧੀਆ ਮਾਲ ਘੱਟ ਨੇ ਤਾਂ ਮਹਿੰਗਾ ਵਿਕ ਰਿਹਾ ਵਧੀਆ।
ਤਾਂ ਮਹਿੰਗਾ ਵਿਕਦਾ ਜੀ।
ਕਰੰਟ ਕੋਈ ਨਹੀਂ ਹੈਗਾ, ਤੇਜ਼ੀ ਕੋਈ ਨਹੀਂ ਆਲੂਆਂ ਦੇ ਵਿੱਚ, ਪਰ ਵਧੀਆ ਆਲੂ ਘੱਟ ਆ ਰਿਹਾ, ਇਸ ਕਰਕੇ ਜਿਹੜਾ ਆ ਰਿਹਾ ਉਹ ਮਹਿੰਗਾ ਵਿਕ ਰਿਹਾ।
ਵੈਸੇ ਹੈ ਨਹੀਂ ਤੇਜ਼ੀ ਕੋਈ, ਕੋਈ ਇੱਕਾ ਦੁੱਕਾ ਜਿਵੇਂ ਗੱਟੇ ਆ ਜਾਂਦੇ ਆ ਕੋਈ।
ਹਾਂ, ਜਿਵੇਂ ਮੰਨ ਲਓ ਦਸ ਜਣਿਆਂ 'ਚ ਦੋ ਕੋਲ ਆ ਰਿਹਾ, ਦੋ ਮਹਿੰਗਾ, ਦੋ ਜਣਿਆਂ ਕੋਲ ਆਉਣ ਕਰਕੇ ਮਹਿੰਗਾ ਵਿਕਦਾ ਪਿਆ। ਨਹੀਂ ਤਾਂ ਜਿਹੜੀ ਨਾਰਮਲ ਪੋਜੀਸ਼ਨ ਉਹੀ ਹੈ।
ਹੂੰ ਤੇ ਪੰਦਰਾਂ ਵੀਹ ਦਿਨਾਂ ਨੂੰ ਚੱਲ ਪੂ ਨਵਾਂ ਜੀ।
ਕੋਈ ਨਵਾਂ ਵੀਹ ਤਰੀਕ ਤੱਕ ਆਪਣਾ ਖੰਨਾ ਏਰੀਆ ਚੱਲ ਪੈਣਾ, ਵੀਹ ਤਰੀਕ ਤੱਕ ਤਾਂ।
ਲੈ ਬਾਈ, ਵੀਹ ਤਰੀਕ ਤੋਂ ਨਵਾਂ ਆਲੂ ਜਿਹੜਾ ਆਉਣ ਵਾਲਾ ਸ਼ੁਰੂ ਹੋਇਆ ਨਾ। ਬਾਕੀ ਖੰਨੇ ਦੇ ਵਿੱਚ ਵੈਰਾਈਟੀ ਕਿਹੜੀ ਲੱਗਦੀ ਉਹ ਵੀ ਬਾਈ ਤੋਂ ਪੁੱਛ ਲੈਂਦੇ ਆ, ਫਿਰ ਉਹਦਾ ਰੇਟ ਦਾ ਮਾਮੂਲੀ ਗੱਲ ਆ ਯਾਰ, ਘਟਣਾ ਹੀ ਘਟਣਾ ਬਾਈ। ਬਾਈ ਇੱਥੇ ਐਲਆਰ ਲੱਗਦਾ ਕਿ ਡਾਇਮੰਡ ਲੱਗਦਾ ਜੀ ਜ਼ਿਆਦੇ?
ਕੱਚੇ ਦੇ ਵਿੱਚ ਦੋ ਹੀ ਵੈਰਾਈਟੀਆਂ ਨੇ, ਇੱਕ ਪੁਖਰਾਜ, ਇੱਕ ਐਲ ਆਰ।
ਪਹਿਲਾਂ ਪਖਰਾ ਚੱਲੂਗਾ ਜੀ।
ਪਹਿਲਾਂ ਪੁਖਰਾਜ ਚੱਲ ਪੈਂਦਾ, ਫਿਰ ਐਲ ਆਰ ਬਾਅਦ ਚ ਚੱਲਦਾ ਦਸਵੇਂ ਮਹੀਨੇ ਦਾ, ਸੌਰੀ ਬਾਰ੍ਹਵੇਂ ਮਹੀਨੇ ਦੇ ਐਂਡ 'ਚ ਜਾ ਕੇ।
ਸਹੀ ਹੈ ਜੀ।
ਉਸ ਟਾਈਮ ਫਿਰ ਕੰਪਨੀਆਂ ਨੂੰ ਜਾਣ ਲੱਗ ਜਾਂਦਾ।
ਤੇ ਡਾਇਮੰਡ ਵੀ ਉਹਦੇ ਨਾਲ ਹੀ ਚੱਲੂਗਾ ਜੀ?
ਨਹੀਂ ਨਹੀਂ, ਡਾਇਮੰਡ ਤੇ ਚੱਲਦੀ ਹੈ ਜਨਵਰੀ ਤੋਂ ਬਾਅਦ ਵੈਰਾਈਟੀ, ਫਰਵਰੀ ਮਾਰਚ ਦੇ ਵਿੱਚ ਜਾ ਕੇ।
ਉਹ ਚੱਲੂਗੀ ਜਦੋਂ ਉਹ ਪਖਰਾਜ ਕਰਕੇ, ਪਰ ਰੇਟ ਜ਼ਰੂਰ ਥੱਲੇ ਆਊਗਾ ਡਾਇਮੰਡ ਦਾ ਜੀ
ਹਾਂ, ਪੁਖਰਾਜ ਹੀ ਵੈਸੇ ਜਿਹੜਾ ਅਸਲੀ ਮਾਇਨੇ ਦੇ ਵਿੱਚ ਆਲੂ ਖਾਣ ਵਾਲੇ ਪੁਖਰਾਜ ਹੁੰਦਾ ਕੱਚੇ ਦੇ ਵਿੱਚ।
ਕੱਚੇ ਦੇ ਵਿੱਚ ਜੀ।
ਕੱਚੇ ਦੇ ਵਿੱਚ ਵੀ ਅੱਗੇ ਪਿੱਛੇ ਵੀ ਖਾਣ ਵਾਲਾ ਆਲੂ ਪੁਖਰਾਜ ਜਾਂ ਨੋਰਮਲ ਆਲੂ, ਡਾਇਮੰਡ ਵੀ ਵਧੀਆ, ਪਰ ਆਪਾਂ ਨੂੰ ਆਦਤ ਪੈ ਗਈ ਸ਼ੂਗਰ ਫਰੀ ਆਲੂ ਦੀ।
ਸਹੀ ਹੈ ਜੀ। ਹੂੰ ਸਹੀ ਹੈ ਜੀ।
ਸ਼ੂਗਰ ਫਰੀ ਆਲੂ ਦੇ ਉੱਪਰ ਸਪਰੇਅ ਹੁੰਦੀ ਹੈ।
ਅੱਛਾ ਜੀ।
ਹਾਂਜੀ, ਉਹ ਆਪਾਂ ਕਹਿੰਦੇ ਮਿੱਠਾ ਨਹੀਂ ਹੈਗਾ, ਮਿੱਠਾ ਨਹੀਂ ਹੈਗਾ। ਹੁਣ ਆਪਣੇ ਇਸ ਜਿਹੜੀ ਜੀਟੀ ਰੋਡ ਤੇ ਲਾਈਨ ਹੈ, ਇੱਥੇ ਸ਼ੂਗਰ ਫਰੀ ਵਿਕਦਾ, ਪਰ ਅੱਜ ਵੀ ਬਠਿੰਡਾ ਬੈਲਟ ਦੇ ਵਿੱਚ ਜਾਂ ਰਾਮਪੁਰਾ ਫੂਲ ਹੋ ਗਿਆ, ਸਮਾਣਾ, ਪਾਤੜਾਂ, ਉਧਰ ਮਿੱਠਾ ਆਲੂ ਹੀ ਵਿਕਦਾ।
ਹਾਂ ਹਾਂਜੀ,
ਖਾਣ ਵਾਲਾ ਹੀ ਉਹ ਆਲੂ ਹੁੰਦਾ, ਕਿਉਂਕਿ ਉਹਦੇ ਉੱਪਰ ਕੋਈ ਸਪਰੇਅ ਨਹੀਂ ਹੈਗੀ, ਕੋਈ ਬਿਮਾਰੀ ਨਹੀਂ, ਕੁਛ ਨਹੀਂ।
ਮਿੱਠਾ ਆਲੂ, ਸਹੀ ਹੈ ਜੀ।
ਸ਼ੂਗਰ ਫ੍ਰੀ ਦੇ ਉੱਪਰ ਸਪਰੇਆਂ ਹੁੰਦੀਆਂ ਨੇ ਸ਼ੂਗਰ ਫ੍ਰੀ ਰੱਖਣ ਵਾਸਤੇ ਉਹਨੂੰ, ਇਸ ਕਰਕੇ ਉਹ ਸ਼ੂਗਰ ਫ੍ਰੀ ਰਹਿੰਦਾ।
ਹੂੰ, ਅੱਛਾ ਜੀ, ਐਸੇ ਕਰਕੇ ਸ਼ੂਗਰ ਫ੍ਰੀ ਆ।
ਹਾਂ, ਆਪਾਂ ਨੂੰ ਬਸ ਮਿੱਠਾ ਨਾ ਖਾਣ ਦੀ ਆਦਤ ਹੋ ਗਈ, ਨਹੀਂ ਤਾਂ ਖਾ ਖਾਣ ਵਾਲਾ ਆਲੂ ਉਹੀ ਹੁੰਦਾ।
ਤੇ ਆਪਾਂ ਨੂੰ ਐ ਵੀ ਬਾ ਇਹਦੇ ਚ ਮਿੱਠਾ ਜਿਹਾ ਹੈ ਨਹੀਂਗਾ ਤੇ ਵਧੀਆ ਆਲੂ ਹੀ ਹੋਊਗਾ ਜੀ, ਹਨਾ?
ਹਾਂ ਹਾਂ ਵਧੀਆ ਹੋਊਗਾ।
ਤੇ ਪਰ ਨੈਚੁਰਲ ਜਿਹੜੀ ਗਲੂਕੋਜ਼ ਹੁੰਦੀ ਆ ਉਹ ਜਾਨੀ ਮਿੱਠੇ ਆਲੂ 'ਚ ਹੋਊ, ਐਨਰਜੀ ਦੇਣੀ ਸਰੀਰ ਨੂੰ।
ਹਾਂ, ਉਹੀ ਆ, ਉਹਦਾ ਕੋਈ ਨੁਕਸਾਨ, ਹਾਂ, ਉਹਨਾਂ ਨੂੰ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ, ਕੁਛ ਨਹੀਂ ਹੈਗਾ।
ਸਹੀ ਹੈ ਜੀ। ਲੈ ਬਈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ। ਬਾਕੀ ਆ ਜਿੰਨੇ ਵੀ ਆਲੂ ਪਏ ਆ ਨਾ, ਇਹਨਾਂ ਦਾ ਮੋਟਾ ਮੋਟਾ ਰੇਟ ਜਿਹਾ ਦੱਸ ਦਿੰਦੇ ਜੀ। ਜਿਵੇਂ ਆ ਡਾਇਮੰਡ ਪਿਆ ਜੀ, ਇਹਦਾ ਇਹਦਾ ਰੇਟ ਕੀ ਹੈ ਜੀ?
ਡਾਇਮੰਡ ਸਾਢੇ ਛੇ ਸੌ, ਸੇਮ ਹੀ ਹੈ।
ਸਾਢੇ ਛੇ ਸੌ। ਇਹਦਾ ਜੀ? ਇਹ ਇਹਦਾ ਵੀ ਸਾਢੇ ਛੇ ਸੌ ਆ ਗਿਆ। ਜਿਵੇਂ ਆਹ ਪਈ ਹੈ ਜੀ ਵੈਰਾਈਟੀ ਪੰਜ ਸੌ, ਸਾਢੇ ਚਾਰ ਸੌ ਡਾਇਮੰਡ ਜੀ, ਡਾਇਮੰਡ ਆ ਗਿਆ ਨਾ।
ਆ ਪੰਜ ਸੌ, ਸਾਢੇ ਚਾਰ ਸੌ ਡਾਇਮੰਡ ਆ ਗਈ ਸਾਢੇ ਪੰਜ ਸੌ,
ਜਿਵੇਂ ਐਲ ਆਰ ਪਿਆ ਜੀ ਸਾਢੇ ਪੰਜ ਸੌ ਰੁਪਈਏ, ਇਹ ਵੈਰਾਈਟੀ ਆ ਗਈ। ਜਿਵੇਂ ਉਹ ਐਲ ਆਰ ਪਿਆ ਜੀ ਸਾਢੇ ਪੰਜ ਸੌ ਰੁਪਈਆ।
ਬਾਕੀ ਸੇਮ ਹੀ ਆ, ਐਲ ਆਰ ਸੇਮ ਹੀ ਹੈ, ਸਾਢੇ ਪੰਜ ਸੌ,
ਲੈ ਬਾਈ, ਐਲ ਆਰ ਦਾ ਰੇਟ ਤੁਹਾਨੂੰ ਦੱਸਿਆ ਵੀ ਇੱਥੇ ਸੌ ਰੁਪਈਆ ਘੱਟ ਆ ਡਾਇਮੰਡ ਨਾਲੋਂ। ਬਾਕੀ ਹੋਰਾਂ ਮੰਡੀਆਂ ਜਿਵੇਂ ਇੱਧਰ ਨੂੰ ਚਲੇ ਜਾਈਏ ਆਪਾਂ, ਕੋਟਕਪੂਰਾ, ਮੋਗਾ, ਉੱਥੇ ਰੇਟ ਬਰਾਬਰ ਰਹਿੰਦਾ ਜੀ।
ਸੇਮ ਹੀ ਰੇਟ ਹੁੰਦਾ, ਫਰਕ ਨਹੀਂ ਹੁੰਦਾ ਏਰੀਆ ਵਾਈਜ਼।
ਨਹੀਂ, ਮੈਂ ਵੇਖਿਆ ਜੀ ਐਲ ਆਰ ਤੇ ਡਾਇਮੰਡ ਦਾ ਉੱਥੇ ਸੇਮ ਰੇਟ ਰੱਖਦੇ ਆ, ਇੱਥੇ ਥੋੜਾ ਐਲ ਆਰ ਹੋ ਸਕਦਾ ਘੱਟ ਵਿਕਦਾ ਹੋਵੇ, ਤਾਂ ਕਰਕੇ ਐਲ ਆਰ ਦਾ ਡਾਇਮੰਡ ਨਾਲੋਂ
ਨਹੀਂ, ਤੁਹਾਡੇ ਉਧਰ Firozpur side, Muktsar side L R ਵੱਧ ਵਿਕਦਾ, ਸਾਡੇ ਐਲ ਆਰ ਘੱਟ ਵਿਕਦਾ, ਕਿਉਂਕਿ ਐਲ ਆਰ ਖਾਂਦੀ ਹੈ ਯੂਪੀ ਬਿਹਾਰ ਦੇ ਬੰਦੇ ਜ਼ਿਆਦਾ ਖਾਂਦੇ ਨੇ, ਸਤਾਰਾਂ ਰੁਪਏ ਉਹ ਐ ਉਹ ਜ਼ਿਆਦਾ ਖਾਂਦੇ ਨੇ, ਤੇ ਆਪਣੇ ਪੰਜਾਬ ਦੇ ਲੋਕ, ਪੰਜਾਬੀ ਲੋਕ ਘੱਟ ਖਾਂਦੇ ਨੇ।
ਵੱਧ ਵਿਕਦਾ ਜੀ। ਸਹੀ ਹੈ ਜੀ, ਹਾਂ ਸਹੀ ਹੈ ਜੀ, ਸਹੀ ਹੈ ਜੀ,
ਆਪਣੇ ਸਿਰਫ ਗੋਬਿੰਦਗੜ੍ਹ ਨੇੜੇ ਹੋਣ ਕਰਕੇ, ਲੇਬਰ ਦੇ ਹੋਣ ਕਰਕੇ ਤਾਂ ਐਲ ਆਰ ਵਿਕਦਾ, ਨਹੀਂ ਤਾਂ ਐਲ ਆਰ ਦੀ ਜ਼ਿਆਦਾ ਗਾਹਕੀ ਨਹੀਂ ਹੁੰਦੀ ਹੈਗੀ, ਜਾਂ ਕੰਪਨੀਆਂ ਲੈ ਜਾਂਦੀਆਂ ਨੇ।
ਹੂੰ ਸਹੀ ਹੈ। ਲੈ ਬਈ, ਬਾਈ ਦਾ ਨੰਬਰ ਸਕਰੀਨ ਤੇ ਲਾ ਬਾਈ, ਨੰਬਰ ਬੋਲ ਦੇ ਫਟਾਫਟ।
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ।
ਸਤਾਨਵੇਂ ਅੱਠ ਸੌ ਛੇ ਪੰਜਾਹ ਜ਼ੀਰੋ ਛਿਆਲੀ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਮਿਹਰਬਾਨੀ। ਲਓ ਬਾਈ, ਆਹ ਸੀਗੇ ਅੱਜ ਦੇ ਰੇਟ ਤਾਜ਼ੇ ਜਿਹੜੇ ਮੰਡੀ ਦੇ ਵਿੱਚ, ਖੰਨਾ ਮੰਡੀ ਦੇ ਵਿੱਚ ਜਿਹੜੇ ਵਿਖਾਏ ਆ ਮਿੱਤਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਆ ਜਾਓ ਕਰਨ ਦੇ।